ਵੀਰੇ, ਮੈਨੂੰ ਤਾਂ ਲੱਗਦਾ ਸੁਖਬੀਰ ਨੂੰ ਨੀ ਪੈਂਦੀ ਕੋਈ ਵੋਟ ਵਾਟ, ਉਹ ਤਾਂ ਐਵੇਂ ਹੀ ਆ ਯਾਰ। ਪਹਿਲਾਂ ਗੋਲੀਆਂ ਗਲੀਆਂ ਚਲਾ ਕੇ ਸਿੱਖ ਆਪੇ ਮਰਾ ਕੇ ਕਦੇ ਕੁਛ ਕਦੇ ਕੁਛ, ਉਹ ਨਹੀਂ ਯਾਰ।
ਪਿੰਡ 'ਚ ਪ੍ਰਭਾਵ ਹੈਗਾ ਉਹਨਾਂ ਦਾ ਮਾੜਾ ਮੋਟਾ?
ਵੀਰੇ, ਇੱਕ ਦੋ ਕੁ ਬੰਦਾ ਸਾਡੇ ਦਾ akalidal ਦਾ, ਹੁਣ ਕੋਈ ਨਹੀਂ। ਜਾਂ ਕੋਈ ਤੀਆ ਉੱਠੂ, ਸਿੱਧੂ ਕੋਈ ਪਾਰਟੀ ਪੁਲਟੀ ਖੜੀ ਕਰੂ, ਉਧਰ ਸਹੀ।
ਮਤਲਬ ਕੁੱਲ ਮਿਲਾ ਕੇ ਲੋਕ ਭੁੱਲ ਨਹੀਂ ਰਹੇ ਗੱਲਾਂ ਹਨਾ?
ਨਾ ਨਾ, ਕਾਹਤੇ ਬੋਲਣਗੇ? ਹੁਣ ਸਮਾਂ ਮੋਬਾਈਲਾਂ ਨੇ ਜਾਗਰੂਕ ਕਰਦੇ, ਪਹਿਲਾਂ ਤਾਂ ਪਤਾ ਹੀ ਹੁੰਦਾ, ਹੁਣ ਤਾਂ ਹਰੇਕ ਗੱਲ ਦਾ ਪਤਾ ਲੱਗਦਾ।
ਮਤਲਬ ਜਿਹੜੇ ਇਹਨਾਂ ਦੇ ਪਹਿਲਾਂ ਦੇ ਬਿਆਨਾਂ ਨੇ ਉਹ ਵੀ ਫਿਰ ਸਾਹਮਣੇ ਆ ਜਾਂਦੇ ਨੇ ਕਦੇ ਨਾ ਕਦੇ ਹੀ।
ਕਦੇ ਕੁਛ ਕਹਿੰਦੇ ਨੇ, ਕਦੇ ਕੁਛ ਯਾਰ, ਉਹ ਆਪੇ ਬਿਆਨ ਦੇ ਕੇ ਆਪੇ ਉਲਟ ਪਾਸੇ ਹੋ ਜਾਂਦੇ ਨੇ। ਤੁਹਾਨੂੰ ਤਾਂ ਸਾਡੇ ਨਾਲੋਂ ਜ਼ਿਆਦਾ ਪਤਾ ਨਾ ਵੀ ਕਦੇ ਕੁਛ। ਹੁਣ ਭਗਵੰਤ ਮਾਨ ਵੀ ਪਹਿਲਾਂ ਕਹਿੰਦਾ ਰਜਿਸਟਰੀ ਚ ਐਨਓਸੀ ਇਹ ਨਹੀਂ ਲਾਗੂ ਕਰੀ, ਹੁਣ ਕਹਿੰਦਾ ਆਪਾਂ ਬੰਦ ਕਰਤੀ। ਮੇਰਾ ਸਦਾਈ ਥੋੜੋ ਨਾ ਲੋਕ ਹੈਂ।
ਬਿਲਕੁਲ, ਵੀ ਪਹਿਲਾਂ ਕਿਸਾਨੀ ਅੰਦੋਲਨ ਚ ਇਹਨਾਂ ਨੇ ਹੱਕ 'ਚ ਬਿਆਨ ਦਿੱਤਾ, ਫਿਰ ਕਹਿੰਦੇ ਵੀ ਕਾਨੂੰਨ ਜਿਹੜੇ ਠੀਕ ਨਹੀਂ ਹੈਗੇ।
ਹਾਂ, ਇਹ akalidal ਦੇ ਕੇ ਆਇਆ ਤਾਂ ਬਿਆਨ ਵੀ ਸਹੀ ਨੇ, ਫਿਰ ਬਾਅਦ ਚ ਅਸਤੀਫੇ ਦੇ ਗਏ। ਇੰਨੇ ਪਾਗਲ ਨਹੀਂ ਹੈਗੇ ਲੋਕ।
ਨਹੀਂ, ਜਦੋਂ ਪ੍ਰਕਾਸ਼ ਬਾਦਲ ਸੀ ਉਦੋਂ ਠੀਕ ਸੀ ਕੰਮ?
ਹਾਂ, ਉਦੋਂ ਠੀਕ, ਇਹ ਗੱਲ ਸਹੀ ਹੈ।
ਫਿਰ ਮੁੜ ਕੇ ਫਿਰ ਇਹ ਸਿਸਟਮ ਇੰਨਾ ਵਿਗਾੜ ਕਿਵੇਂ ਆ ਗਿਆ ਸੁਖਬੀਰ ਬਾਦਲ ਕਰਕੇ?
ਵੀਰੇ, ਅਸੀਂ ਕਿਹੜਾ ਉਹਨਾਂ ਦੇ ਘਰ ਰਹਿੰਦੇ ਆ ਯਾਰ, ਵੀ ਇੰਨਾ ਨਹੀਂ ਦੇਖੋ ਜਿਆਦੇ ਨਾ ਉਹ ਚ ਪਏ।
ਜਿੰਨਾ ਕੁ ਹੋ ਗਿਆ ਠੀਕ ਹੈ।
ਆ ਕਿਤੇ
ਨਹੀਂ ਨਾ, ਮੈਂ ਨਹੀਂ ਨਹੀਂ ਅ- ਤੁਸੀਂ ਨਹੀਂ ਤੁਸੀਂ ਤੁਸੀਂ ਖਬਰਾਂ ਸੁਣਦੇ ਹੋ, ਜਿਹੜੇ ਅਕਾਲੀ ਲੀਡਰ ਨੇ, ਟਕਸਾਲੀ ਟਕਸਾਲੀ ਲੀਡਰ ਨੇ akalidal ਵਾਲੇ, ਉਹ ਕਹਿੰਦੇ ਨੇ ਵੀ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਪਰੇ ਕਰਨਾ ਚਾਹੀਦਾ, ਤੁਸੀਂ ਮੰਨਦੇ ਹੋ ਇਹ ਤਾਂ?
ਵੀਰੇ, ਕਰਨਾ ਨਾ ਕਰਨਾ, ਅਸੀਂ ਤਾਂ ਨਹੀਂ ਵੋਟ ਪਾਉਂਦੇ ਉਹਨੂੰ ਊਂ।
ਪਿੰਡ 'ਚ ਪ੍ਰਭਾਵ ਹੈਗਾ ਉਹਨਾਂ ਦਾ ਮਾੜਾ ਮੋਟਾ?
ਵੀਰੇ, ਇੱਕ ਦੋ ਕੁ ਬੰਦਾ ਸਾਡੇ ਦਾ akalidal ਦਾ, ਹੁਣ ਕੋਈ ਨਹੀਂ ਹੈਗਾ। ਉਹ ਵੀ ਜਿਹੜੇ ਚਲੋ ਕਿਸੇ ਦੀ ਰਿਸ਼ਤੇਦਾਰੀ ਹੈ, ਕਿਸੇ ਦਾ ਕੁਛ, ਜ਼ਿਆਦਾ ਨਹੀਂ।
congress ਦਾ ਜੀ?
ਹੁਣ ਤੇ ਭਗਵੰਤ ਮਾਨ ਸਹੀ ਰਿਹਾ ਤਾਂ ਇਹਨੂੰ ਪਾ ਦਾਂਗੇ, ਬਾਕੀ ਅੱਕ ਕੇ ਤਾਂ ਫਿਰ congress ਨੂੰ ਪਾਵਾਂਗੇ, ਬਾਦਲਾਂ ਨੂੰ ਤਾਂ ਪਾਉਣੀ ਪੈਣੀ ਨਹੀਂ। ਜਾਂ ਕੋਈ ਤੀਆ ਉੱਠੂ, ਸਿੱਧੂ ਕੋਈ ਪਾਰਟੀ ਪੁਲਟੀ ਖੜੀ ਕਰੂ, ਉਧਰ ਸਹੀ। ਹੁਣ ਲੋਕ ਤਾਂ ਬਦਲਾਅ ਦੇਖਦੇ ਦੇਖਦੇ ਇੱਧਰ ਹੁਣ ਦੇਖ ਲੈ ਡਾਂਗਾ ਪੈ ਰਹੀਆਂ ਨੇ ਪਾਨੇ ਉਹਨਾਂ ਦੇ।
ਅੱਛਾ, ਤੁਸੀਂ ਸਿੱਧੂ ਠੀਕ ਮੰਨਦੇ ਹੋ? navjotsidhu ਦਾ ਤੁਸੀਂ ਜ਼ਿਕਰ ਕਰ ਰਹੇ ਹੋ।
ਹਾਲੇ ਤੱਕ ਤਾਂ ਠੀਕ ਹੈ, ਕੋਈ ਗਲਤ ਕੰਮ ਤਾਂ
ਉਹਨਾਂ ਦੀ ਗ- ਗੱਲ ਬਣ ਨਹੀਂ ਰਹੀ congress ਦੇ ਵਿੱਚ।
ਬਣ ਨਹੀਂ ਰਹੀ ਵੀ ਜੇ ਨਵੀਂ ਪਾਰਟੀ ਪੁਲਟੀ ਬਣਾਊਗਾ ਉਹਨੂੰ ਪਾ ਕੇ ਦੇਖ ਲਾਂਗੇ। ਸਾਡਾ ਕੀ ਹੈ, ਅਸੀਂ ਤਾਂ ਆਈ ਆਪਣੀ ਬਾਕੀ ਖਾ ਕੇ ਖਾਣਾ ਹੈ।
ਹਾਂ, ਚੱਲ ਤੁਸੀਂ ਆਖਰੀ ਸਵਾਲ ਦੱਸੋ ਵੀ ਪਿ- ਪਿਛਲੀਆਂ ਤੋਂ ਵੀ ਸੰਤੁਸ਼ਟ ਨਹੀਂ ਸੀ, ਹੁਣ ਇਹ ਤੋਂ ਵੀ ਨਹੀਂ ਸੰਤੁਸ਼ਟ ਹੈਗੇ। ਜੇ ਮੰਨ ਲਓ navjotsidhu ਵੀ ਇਦਾਂ ਹੀ ਚੱਲਿਆ, ਫਿਰ ਕਿੱਤੇ ਵਿਸ਼ਵਾਸ ਕਰੋਗੇ?
ਕਿਸੇ ਤੋਂ ਫਿਰ ਕੀ ਕਰਨਾ ਯਾਰ, ਅਸੀਂ ਤਾਂ ਆਪਣੀ ਖਾਣੀ ਆ। ਕਰਨ ਜਿਹੜਾ ਕੁਝ ਕਰਦਾ ਫਿਰ ਅਗਲਾ, ਫਿਰ ਇਹ ਤਾਂ ਕਰਨੀ ਨਾ ਸਕਦੇ।
ਤੁਹਾਡਾ ਕੀ ਨਾਮ ਬਾਬਾ ਜੀ?
ਗੁਰਬਚਨ ਸਿੰਘ।
ਅਹ ਤੁਸੀਂ ਕਿਵੇਂ ਦੇਖਦੇ ਹੋ, ਪਿਛਲੀਆਂ ਪਾਰਟੀਆਂ ਨਾਲੋਂ ਥੋੜਾ ਬਹੁਤਾ ਫਰਕ ਨਜ਼ਰ ਆਇਆ? ਕਿਉਂਕਿ ਤੁਸੀਂ ਅਹ, ਪ੍ਰਕਾਸ਼ ਬਾਦਲ ਜਾਂ ਕੈਪਟਨ ਅਮਰਿੰਦਰ ਸਿੰਘ, ਹੋਰ ਵੀ ਬ- ਬਹੁਤ ਸਾਰੇ ਵੱਡੇ ਲੀਡਰਾਂ ਨੂੰ ਮੁੱਖ ਮੰਤਰੀ ਬਣੇ ਦੇਖਿਆ ਅੱਜ ਤੋਂ ਕਈ ਸਾਲ ਪਹਿਲਾਂ ਹਨਾ, ਤੇ ਹੁਣ ਇੰਨਾ ਫਰਕ ਕਿਵੇਂ ਆ ਗਿਆ ਹੋਇਆ ਹੈ, ਅਹ, ਜੇਕਰ ਪਿਛਲੇ ਸਮੇਂ ਦੀ ਗੱਲ ਕੀਤੀ ਜਾਵੇ?
ਬਈ ਫਰਕ ਤਾਂ ਕੋਈ ਨਹੀਂ ਹੈਗਾ। ਸਾਡੇ ਪਿੰਡ ਦੇ ਵਿੱਚ ਤਾਂ ਆਹ ਦੋ ਸਾਲ ਚ ਕੁਝ ਨਹੀਂ ਬਣਿਆ।
ਹੂੰ
ਸਾਡੇ ਪਿੰਡ ਦਾ ਹਮਕਾ ਦੇਖ, ਸਾਡੇ ਪਿੰਡ ਤੀਹ ਚਾਲੀ ਲੱਖ ਰੁਪਏ ਦੀ ਬੋਲੀ ਹੁੰਦੀ ਹੈ ਸਿਆਮਲਾਟ ਜ਼ਮੀਨ ਦੀ।
ਜੀ
ਸਾਡੇ ਪਿੰਡ ਦਾ ਹਮਕਾ ਵਿੱਚ ਪਾਰਟੀ ਦੇ ਦੂਏ ਸਰਪੰਚ ਵੀ ਸਸਪੈਂਡ ਕਰਾਤਾ, ਜਿਹੜਾ ਕੰਮ ਕਰਦਾ ਤਾ ਪਹਿਲਾਂ ਮਾੜੇ ਮੋਟੇ। ਇਹਨਾਂ ਦਾ ਕੀ ਕਰਨਾ ਤਾਂ ਹਮਕਾ ਉਹ ਵੀ ਪਏ ਹੋਏ ਨਹੀਂ, ਮੁੜ ਮੜ ਕੇ ਪਤਾ ਨਹੀਂ ਕੀ ਹੋਇਆ ਕੀ ਨਹੀਂ। ਸਾਡੇ ਪਿੰਡ ਦਾ ਕੋਈ ਕਾ- ਕੰਮ ਕਾਰਜ ਹੋਇਆ ਨਹੀਂ।
ਸਾਡੇ ਪਿੰਡ ਵਾਸਤੇ ਤਾਂ ਕੋਈ ਸਰਕਾਰ ਪਾਰਟੀ ਬਾਜੀ ਮੰਨ ਲਾ ਚਾਹੇ ਕੁਛ ਮੰਨ ਲਾ, ਬਾਕੀ ਜੇ ਚਲੋ ਜਿਹੜਾ ਹੁਣ ਸਾਡੇ ਐਮਐਲਏ ਜਿੱਤੇ ਬਾਜੀ ਉਹ ਵੀ ਜ਼ੋਰ ਚਾਰ ਮਾਰ ਕੇ ਮਾੜਾ ਮੋਟਾ ਕਰਾਵੇ, ਕੰਮ ਹੋਣੇ ਚਾਹੀਦੇ ਨੇ, ਪਰ ਸਾਡੇ ਪਿੰਡ 'ਚ ਕੋਈ ਕੰਮ ਨਹੀਂ ਹੋਇਆ।
ਪਾਰਟੀ ਬਾਜੀ ਆ ਤੁਹਾਡੇ ਪਿੰਡ 'ਚ ਵੀ? ਹੂੰ। ਜਦੋਂ ਤੁਹਾਡੇ ਇੱਧਰ ਐਂਟਰੀ ਕਰਦੇ ਆ ਪਿੰਡ ਦੇ ਵਿੱਚ ਡੈਕੋਰੇਸ਼ਨ ਬੜੀ ਵਧੀਆ ਕਰੀ ਪਈ ਹੈ, ਇਹ ਕਦੋਂ ਦਾ ਹੋਇਆ ਪਿਆ ਕੰਮ?
ਇਹ ਤਾਂ ਅਕਾਲੀ ਦਲ ਦੇ ਟਾਈਮ ਸਰਪੰਚ ਦਾ ਸਾਡੇ ਗੁਰਮੀਤ ਸਿੰਘ, ਇਹ ਮਤਲਬ ਉਸ ਬੰਦੇ ਦਾ ਕਰਿਆ ਹੋਇਆ ਕੰਮ ਇਹ।
ਹੂੰ, ਨਾ ਤਾਂ ਕੋਈ ਡੰਗਰ ਵੜੇ ਖੇਤੀ ਦੇ ਵਿੱਚ ਤੇ ਦੇਖਣ ਨੂੰ ਵੀ ਬਹੁਤ ਵਧੀਆ ਲੱਗਦਾ, ਸਫਾਈ ਵੀ ਆ, ਟਾਈਲਾਂ ਵੀ ਸਿਰੇ ਤੱਕ ਲੱਗੀਆਂ ਨੇ।
ਇਹ ਤਾਂ ਉਸ ਟਾਈਮ ਦੀ ਹੋਇਆ ਵਾ, ਅਕਾਲੀ ਟਾਈਮ, ਅਕਾਲੀਆਂ ਟਾਈਮ ਦੇ। ਇਹ ਬਕ ਬਾਅਦ ਚ ਕਦੇ ਕੋਈ ਪੈਸੇ ਨਹੀਂ ਲੱਗਿਆ, ਪਰ ਨਾ ਨਾ ਇਹ ਪਰ ਕੁਛ ਨਹੀਂ।
ਅੱਛਾ।
ਆਹ ਮਾੜੀਆਂ ਮੋਟੀਆਂ ਇੱਟਾਂ ਜਿਹੀਆਂ ਪੱਟ ਪੁੱਟ ਕੇ ਸਿੱਧੀਆਂ ਕਰੀਆਂ ਨੇ ਹੁਣ ਪਿੱਛੇ ਜੇ ਵੀ, ਬਾਕੀ ਪਹਿਲਾਂ ਹੋਰ ਕੋਈ ਪੈਸਾ ਪੂਸਾ ਨਹੀਂ ਇਹਦਾ, ਪਹਿਲੀ ਮਤਲਬ ਉਸੇ ਸਰ- ਅਕਾਲੀ ਸਰਪੰਚ ਦੀ ਕਰਿਆ ਹੋਇਆ ਕੰਮ।
ਹੂੰ। ਅ, ਕਿਸਾਨੀ ਦੀ ਗੱਲ ਕੀਤੀ ਜਾਵੇ ਤਾਂ ਕਿਸਾਨੀ ਪਿੱਛੇ ਨੂੰ ਜਾ ਰਹੀ ਹੈ। ਹਾਲਾਂਕਿ ਸਰਕਾਰਾਂ ਸਾਰੀਆਂ ਦਾਅਵੇ ਕਰਦੀਆਂ ਨੇ ਕਿ ਅਸੀਂ ਕਿਸਾਨਾਂ ਲਈ ਕਰਾਂਗੇ। ਮਾਨ ਸਰਕਾਰ ਵੀ ਦਾਅਵਾ ਕਰਦੀ ਅ, ਦੇ ਵਿੱਚ ਵੀ ਦਾਅਵੇ ਕਰਦੇ ਸੀਗੇ ਕਿ ਕਿਸਾਨਾਂ ਲਈ ਅਸੀਂ ਕੋ- ਕੋਈ ਨਾ ਕੋਈ ਕਦਮ ਪੁੱਟਾਂਗੇ ਅੱਗੇ ਵੀ ਕਿਸਾਨੀ ਹੈ ਜਿਹੜੀ ਲਾਹੇਵੰਦ ਧੰਦਾ ਬਣਾਇਆ ਜਾ ਸਕੇ। ਉਮੀਦ ਲੱਗਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਹੁਣ ਧਰਨੇ ਤੇ ਲਾਉਣ ਦੀ ਲੋੜ ਪੈ ਰਹੀ ਹੈ ਤੁਹਾਨੂੰ?
ਨਾ ਜੀ ਨਾ, ਸਰਕਾਰ ਤਾਂ ਮੁੱਕਰਦੀ ਆ ਸਭ ਕੁਛ ਹਾਂ ਕਰਕੇ, ਪਹਿਲਾਂ ਪਹਿਲਾਂ ਮੰਗਾਂ ਮੰਨ ਕੇ ਫਿਰ ਮੁੱਕਰਦੀ ਆ। ਕੋਈ ਰੇਟ ਨਹੀਂ ਦੇ ਰਹੀ ਕਿਸੇ ਸਰਕਾਰ, ਕੋਈ ਸਬਸਿਡੀਆਂ ਨਹੀਂ ਐਡੀਆਂ ਵਧੀਆ ਦੇ ਰਹੀ ਕੋਈ ਐਡੀ।
ਇੱਕ ਇੱਕ ਇਹ ਦੱਸੋ ਵੀ ਤੁਸੀਂ ਆਪਣੀ ਸਮਝ ਮੁਤਾਬਕ ਤੁਸੀਂ ਅ, ਖੇਤਾਂ ਦੇ ਵਿੱਚ ਕੰਮ ਕਰਦੇ ਹੋ ਹਨਾ, ਵੀ ਕਿਹੜੀ ਫਸਲ ਹੈ ਜਿਹੜੀ ਵੀ ਉਹਦੇ ਉੱਤੇ ਜਿਹੜੀ ਐਮਐਸਪੀ ਮਿਲੇ ਵੀ ਕਿਸਾਨਾਂ ਦੀ ਹਾਲਤ ਅੱਗੇ ਸੁਧਰ ਸਕਦੀ ਹੈ, ਕਿਹੜੀ ਕਿਹੜੀ ਫਸਲ ਤੇ?
ਸਾਰੀਆਂ ਪਰ ਮਿਲਣੀ ਚਾਹੀਦੀ ਹੈ, ਦਾਲਾਂ ਪਰ ਵੀ ਮਿਲਣੀ ਚਾਹੀਦੀ ਹੈ, ਸਬਜ਼ੀਆਂ ਤੇ ਮਿਲਣੀ ਚਾਹੀਦੀ ਹੈ। ਕਣਕ ਜੀਰੀ ਤੇ ਝੋਨੇ ਤੇ ਮਿਲਦੀ ਹੈ ਇੱਕ ਆ ਮਾੜੀ ਜੀ। ਇਹ ਵੀ ਜੇ ਮਾੜਾ ਮੋਟਾ ਉੱਨੀ ਇੱਕੀ ਬਾਅਦ ਚ ਸੀਜ਼ਨ ਦਾ ਖਤਮ ਹੁੰਦਾ, ਫਿਰ ਇਹ ਵੀ ਲੁੱਟਣ ਲੱਗ ਜਾਂਦੇ ਨੇ, ਇਹ ਵੀ ਵਿੱਚ ਕੱਟ ਲਾ ਕੇ ਲਾ ਜਾਂਦੇ ਨੇ ਲੈਣ।
ਹੂੰ। ਇੱਕ ਨਾ ਪੋਲੀਟੀਕਲ ਲੀਡਰ ਨੇ ਜਿਹੜੇ navjotsidhu ਹੋ ਗਏ, ਡਾਕਟਰ ਧਰਮਵੀਰ ਗਾਂਧੀ, ਉਹ ਪੋਸਤ ਦੀ ਖੇਤ- ਖੇਤੀ ਦੀ ਮੰਗ ਚੁੱਕਦੇ ਸੀ। ਜੇ ਉਹ ਹੋਣ ਲੱਗ ਜੇ ਤਾਂ ਥੋੜਾ ਬਹੁਤਾ ਸੁਧਾਰ ਹੋ ਸਕਦਾ ਇਹਨਾਂ ਚੀਜ਼ਾਂ ਦੇ ਵਿੱਚ?
ਵੀ ਇਹਦੇ ਬਾਰੇ ਤਾਂ ਬਹੁਤ ਬਾਰੇ ਪਤਾ ਨਹੀਂ, ਹੁਣ ਇਹ ਚੀਜ਼ਾਂ ਕਿਹੜਾ ਆਪਾਂ ਵਰਤਦੇ ਆ, ਨਾ ਕਦੇ ਪਤਾ ਹਜ਼ਾਰ ਹੋਊਗਾ ਕਿ ਨਹੀਂ।
ਪੰਜਾਬ 'ਚ ਨਸ਼ੇ ਦਾ ਬ- ਮੁੱਦਾ ਬਹੁਤ ਵੱਡਾ ਹੈ, ਇਹ ਪ- ਪਿਛਲੀਆਂ ਸਰਕਾਰਾਂ ਤੋਂ ਚੱਲੇ ਆ ਰਿਹਾ ਹੈ। ਲੱਗਦਾ ਕਿ ਇਸ ਸਰਕਾਰ ਦੇ ਵਿੱਚ ਮਾੜੀ ਮੋਟੀ ਠੱਲ ਪਈ ਹੈ ਕਿ ਉਵੇਂ ਹੀ ਚੱਲ ਰਿਹਾ?
ਨਹੀਂ ਨਹੀਂ ਨਹੀਂ, ਹਮਕਾ ਮੈਨੂੰ ਲੱਗਦੀ ਇਹਦੇ ਚ ਤਾਂ ਵਧੀਆ ਲੱਗਦਾ ਮੈਨੂੰ। ਅਜੇ ਪਹਿਲਾਂ ਮਾੜਾ ਮੋਟਾ ਜਿਹਾ ਹੁੰਦਾ ਟਾਮਾ ਟੱਲਾ, ਹੁਣ ਤਾਂ ਹਮਕਾ ਜਣਾ ਫੱਕੇ ਹੀ ਹਰੇਕ ਹੀ ਗਿਰਦਾ ਕਰਦਾ। ਜਿਹਨੂੰ ਮਰਜ਼ੀ ਦੇਖ ਲੈ ਤੂੰ, ਆ ਮੁੰਡੇ ਜੇ ਤੂੰ ਇੱਥੇ ਸਿਰਜੀ ਹਲਦੇ ਜਾਂਦੇ ਨੇ ਹੁਣ ਤਾਂ, ਅਜੇ ਪਹਿਲਾਂ ਘੱਟ ਤੇ ਹਾਂ, ਹੁਣ ਤਾਂ ਹਰੇਕ ਹੀ।
ਨਹੀਂ, ਫਿਰ ਬ- ਬੰਦ ਕਿਉਂ ਨਹੀਂ ਹੋ ਰਿਹਾ, ਕਾਰਨ ਕੀ ਹੈ?
ਬੰਦ ਤਾਂ ਹੁਣ ਜੀ ਸਰਕਾਰ ਦੇ ਹੱਥਾਂ ਕੰਮ ਹੈ, ਸਰਕਾਰ ਆਪਣੇ ਆਪ ਚੌਕਸੀ ਕਰੇ ਪੂਰੀ ਪੂਰੇ, ਆਪਣੇ ਛਾਪੇ ਛੁੱਪੇ ਮਾਰੇ ਜਿਹੜੇ ਸਟੋਰ ਨੇ ਇਹਨਾਂ ਪਰ, ਮਲੈਕੀਆਂ ਨੂੰ ਫੜੇ।
ਹੂੰ। ਹੂੰ। ਇਹ ਨੌਜਵਾਨ ਫਿਰ ਉਧਰ ਨੂੰ ਕਿਉਂ ਜਾ ਰਹੇ ਨੇ, ਉਹਨਾਂ ਨੂੰ ਕੀ ਜ਼ਰੂਰਤ ਹੈ?
ਉਹ ਬੇਰੁਜ਼ਗਾਰੀ ਹੈ ਜੀ, ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਆ ਪੜ੍ਹੇ ਲਿਖੇ ਨੇ ਉਰੇ ਕੋਈ ਨਾ ਜੀ ਨਾ, ਕਿਹੜੀਆਂ ਨੌਕਰੀ ਸਾਡੇ ਪਿੰਡ 'ਚ ਤਾਂ ਕਿਸੇ ਨੂੰ ਮਿਲੀ ਵੀ ਨਹੀਂ।
ਮਾਨ ਸਰਕਾਰ ਕਹਿੰਦੀ ਨੌਕਰੀਆਂ ਦੇ ਰਹੇ ਹਾਂ ਅਸੀਂ।